ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਨੂੰ ਇਮਲੀ ਦੀ ਖੱਟੀ ਮਿੱਠੀ ਚਟਨੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇੱਧਰ ਚਟਨੀ ਬਣਾਉਣ ਲਈ ਮੈਂ 50 ਕੁ ਗ੍ਰਾਮ ਗਿਟਕਾਂ ਵਾਲੀ ਇਮਲੀ ਲੈ ਲਈ ਸੀ। ਤੁਸੀਂ ਕੋਈ ਵੀ ਇਮਲੀ ਲੈ ਸਕਦੇ ਹੋ। ਹੁਣ ਮੈਂ ਇਸ ਵਿੱਚ ਅੱਧਾ ਗਲਾਸ ਪਾਣੀ ਦਾ ਪਾ ਦੇਵਾਂਗੀ, ਗਰਮ ਦਾ। ਗਰਮ ਪਾਣੀ ਪਾਉਣ ਨਾਲ ਇਮਲੀ ਆਪਣੀ ਚੰਗੀ ਤਰ੍ਹਾਂ ਸੌਫਟ ਹੋ ਜਾਂਦੀ ਹੈ। ਹੁਣ ਮੈਂ ਇਸ ਵਿੱਚ ਅੱਧਾ ਗਲਾਸ ਪਾਣੀ ਦਾ ਪਾ ਕੇ ਚਮਚ ਨਾਲ ਥੋੜ੍ਹਾ ਜਿਹਾ ਇਮਲੀ ਨੂੰ ਤੋੜ ਦਿੱਤਾ। ਹੁਣ ਮੈਂ ਇਸ ਨੂੰ ਅੱਧੇ ਘੰਟੇ ਲਈ ਢੱਕ ਕੇ ਰੱਖ ਦੇਵਾਂਗੀ ਤਾਂ ਜੋ ਇਸ ਦਾ ਪਲਪ ਚੰਗੀ ਤਰ੍ਹਾਂ ਸੌਫਟ ਹੋ ਜਾਵੇ। ਇਸ ਨੂੰ ਅੱਧੇ ਘੰਟੇ ਲਈ ਇੱਕ ਸਾਈਡ 'ਤੇ ਰੱਖ ਦੇਵਾਂਗੇ। ਇਮਲੀ ਨੂੰ ਭਿਉਂਤੀ ਨੂੰ ਅੱਧਾ ਘੰਟਾ ਹੋ ਗਿਆ ਸੀ। ਹੁਣ ਮੈਂ ਇਸ ਦਾ ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੀ। ਇਮਲੀ ਆਪਣੀ ਚੰਗੀ ਤਰ੍ਹਾਂ ਇਸ ਦਾ ਪਲਪ ਸੌਫਟ ਹੋ ਗਿਆ। ਹੁਣ ਮੈਂ ਇਸ ਨੂੰ ਹੱਥ ਨਾਲ ਥੋੜ੍ਹਾ ਜਿਹਾ ਮਸਲ ਲਵਾਂਗੀ ਤਾਂ ਜੋ ਇਸ ਦੀਆਂ ਗਿਟਕਾਂ ਅਤੇ ਪਲਪ ਚੰਗੀ ਤਰ੍ਹਾਂ ਅਲੱਗ ਹੋ ਜਾਵੇ। ਇਸ ਨੂੰ ਮੈਂ ਹੱਥ ਨਾਲ ਚੰਗੀ ਤਰ੍ਹਾਂ ਮਸਲ ਕੇ ਤਿਆਰ ਕਰ ਲਵਾਂਗੀ। ਇਸ ਤਰ੍ਹਾਂ ਇਸ ਦੇ ਪਲਪ ਅਤੇ ਗਿਟਕਾਂ ਚੰਗੀ ਤਰ੍ਹਾਂ ਅਲੱਗ ਹੋ ਜਾਂਦੀਆਂ ਹਨ। ਹੁਣ ਮੈਂ ਇਮਲੀ ਨੂੰ ਚੰਗੀ ਤਰ੍ਹਾਂ ਮਸਲ ਲਿਆ ਸੀ, ਇਸ ਦੀਆਂ ਗਿਟਕਾਂ ਚੰਗੀ ਤਰ੍ਹਾਂ ਅਲੱਗ ਹੋ ਗਈਆਂ। ਹੁਣ ਮੈਂ ਇੱਧਰ ਇੱਕ ਵੱਡੀ ਛੰਨੀ ਲੈ ਲਈ, ਨੀਚੇ ਮੈਂ ਇੱਕ ਬਾਊਲ ਲੈ ਲਿਆ। ਹੁਣ ਸਾਰੀ ਇਮਲੀ ਦਾ ਪਲਪ ਮੈਂ ਇਸ ਵਿੱਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਚਮਚ ਨਾਲ ਦਬਾ ਦਬਾ ਕੇ ਇਸ ਦਾ ਸਾਰਾ ਪਲਪ ਕੱਢ ਲਵਾਂਗੇ। ਇਸ ਤਰ੍ਹਾਂ ਇਸ ਦੀਆਂ ਗਿਟਕਾਂ ਅਤੇ ਰੇਸ਼ੇ ਛੰਨੀ ਵਿੱਚ ਰਹਿ ਜਾਣਗੇ ਅਤੇ ਸਾਰਾ ਪਲਪ ਨੀਚੇ ਬਾਊਲ ਵਿੱਚ ਆ ਜਾਵੇਗਾ। ਮੈਂ ਸਾਰਾ ਪਲਪ ਬਾਊਲ ਵਿੱਚ ਕੱਢ ਲਿਆ। ਇਸ ਵਿੱਚੋਂ ਤਕਰੀਬਨ ਇੱਕ ਕੌਲੀ ਪਲਪ ਦੀ ਨਿਕਲ ਗਈ ਸੀ। ਬਹੁਤ ਹੀ ਵਧੀਆ ਇਸ ਵਿੱਚੋਂ ਪਲਪ ਨਿਕਲ ਗਿਆ। ਹੁਣ ਮੈਂ ਇਸ ਨੂੰ ਅਲੱਗ ਕਰ ਦੇਵਾਂਗੀ ਇਸ ਦੀਆਂ ਗਿਟਕਾਂ ਨੂੰ। ਹੁਣ ਪਲਪ ਮੈਨੂੰ ਥੋੜ੍ਹਾ ਜਿਹਾ ਗਾੜ੍ਹਾ ਲੱਗਦਾ, ਮੈਂ ਇਸ ਵਿੱਚ ਬਾਅਦ ਵਿੱਚ ਪਾਣੀ ਦੇਖ ਕੇ ਐਡ ਕਰ ਲਵਾਂਗੀ। ਹੁਣ ਇਸ ਵਿੱਚ ਮੈਂ ਦੋ ਉਬਲੇ ਹੋਏ ਆਲੂ ਲੈ ਲਏ ਸੀ, ਇੱਕ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਬਰੀਕ ਕੱਟ ਲਿਆ, ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਧਨੀਆ, ਦੋ ਹਰੀਆਂ ਮਿਰਚਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਤੁਸੀਂ ਮਿਰਚ ਨੂੰ ਸਕਿੱਪ ਵੀ ਕਰ ਸਕਦੇ ਹੋ। ਹੁਣ ਮੈਂ ਇਸ ਵਿੱਚ ਬਰੀਕ ਕੱਟਿਆ ਹੋਇਆ ਪਿਆਜ਼ ਵੀ ਐਡ ਕਰ ਦਿੱਤਾ। ਨਾਲ ਹੀ ਇਸ ਵਿੱਚ ਉਬਲੇ ਹੋਏ ਆਲੂ ਨੂੰ ਹੱਥ ਨਾਲ ਥੋੜ੍ਹਾ ਜਿਹਾ ਕਰਸ਼ ਕਰਕੇ ਪਾਵਾਂਗੇ। ਤੁਸੀਂ ਕੱਟ ਕੇ ਪਾਉਣਾ ਚਾਹੁੰਦੇ ਹੋ, ਕੱਟ ਕੇ ਵੀ ਪਾ ਸਕਦੇ ਹੋ ਆਲੂਆਂ ਨੂੰ। ਹੁਣ ਚੰਗੀ ਤਰ੍ਹਾਂ ਇਸ ਵਿੱਚ ਮੈਂ ਆਲੂਆਂ ਨੂੰ ਹੱਥ ਨਾਲ ਕਰਸ਼ ਕਰਕੇ ਪਾ ਦਿੱਤਾ। ਹੁਣ ਇਸ ਵਿੱਚ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰ ਦੇਵਾਂਗੇ। ਨਾਲ ਹੀ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਤੁਸੀਂ ਧਨੀਏ ਦੀ ਜਗ੍ਹਾ 'ਤੇ ਇਸ ਵਿੱਚ ਪੁਦੀਨੇ ਦੇ ਪੱਤੇ ਵੀ ਲੈ ਸਕਦੇ ਹੋ ਨਾਲ ਹੀ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਮਿਲਾ ਦਿੱਤਾ। ਹੁਣ ਇਸ ਵਿੱਚ ਮਸਾਲੇ ਐਡ ਕਰ ਦੇਵਾਂਗੇ। ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਕੋਈ ਵੀ ਐਡ ਕਰ ਸਕਦੇ ਹੋ। ਮੈਂ ਇਸ ਵਿੱਚ ਅੱਧਾ ਚਮਚ ਭੁੰਨਿਆ ਹੈ ਜੀਰੇ ਦਾ ਪਾਊਡਰ ਪਾਵਾਂਗੇ, ਦਰਦਰਾ ਜਿਹਾ ਇਸ ਨੂੰ ਮੈਂ ਕੁੱਟ ਲਿਆ ਸੀ। ਹੁਣ ਇਸ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ। 2 ਕੁ ਚੁਟਕੀਆਂ ਮੈਂ ਕਾਲੇ ਨਮਕ ਦੀਆਂ ਪਾ ਦਿੱਤੀਆਂ। ਕਾਲੇ ਨਮਕ ਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਹੈ ਚਟਨੀ ਵਿੱਚ। ਹੁਣ ਇਸ ਵਿੱਚ 2 ਚਮਚ ਪੀਸੀ ਹੋਈ ਖੰਡ ਦੇ ਪਾਵਾਂਗੇ। ਤੁਸੀਂ ਖੰਡ ਦੀ ਜਗ੍ਹਾ ਤੇ ਗੁੜ ਵੀ ਲੈ ਸਕਦੇ ਹੋ। ਹੁਣ ਇਸ ਵਿੱਚ ਅੱਧਾ ਚਮਚ ਦੇਗੀ ਲਾਲ ਮਿਰਚ ਦਾ ਪਾਵਾਂਗੇ ਤੇ ਅੱਧਾ ਚਮਚ ਇਸ ਵਿੱਚ ਮੈਂ ਸਫੇਦ ਨਮਕ ਦਾ ਪਾ ਦਿੱਤਾ ਤੇ ਥੋੜ੍ਹਾ ਜਿਹਾ ਇਸ ਵਿੱਚ ਮੈਂ ਚਾਟ ਮਸਾਲਾ ਪਾ ਦਿੱਤਾ, ਥੋੜ੍ਹਾ ਜਿਹਾ ਇਸ ਵਿੱਚ ਕਾਲੀ ਮਿਰਚ ਦਾ ਪਾਊਡਰ ਪਾ ਦਿੱਤਾ। ਤੁਸੀਂ ਮਸਾਲੇ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਜਿੰਨੀ ਤੁਸੀਂ ਚਟਨੀ ਬਣਾ ਰਹੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਮਸਾਲਿਆਂ ਨੂੰ ਸਾਰਿਆਂ ਨੂੰ ਚਟਨੀ ਵਿੱਚ ਮਿਲਾ ਦੇਵਾਂਗੇ। ਮੈਂ ਚਟਨੀ ਵਿੱਚ ਅੱਧੀ ਕੁ ਕੌਲੀ ਪਾਣੀ ਦੀ ਪਾ ਦਿੱਤੀ ਸੀ। ਹੁਣ ਚਟਨੀ ਬਣ ਕੇ ਆਪਣੀ ਤਿਆਰ ਹੈ। ਹੁਣ ਮੈਂ ਇਸ ਨੂੰ ਬਾਊਲ ਵਿੱਚ ਕੱਢ ਲਿਆ ਸੀ। ਚਟਨੀ ਆਪਣੀ ਖੱਟ ਮਿੱਠੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਤੁਸੀਂ ਇਸ ਨੂੰ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ, ਕਿਸੇ ਵੀ ਸਨੈਕਸ ਨਾਲ। ਜੇਕਰ ਤੁਹਾਨੂੰ ਮੇਰੀ ਇਮਲੀ ਆਲੂ ਪਿਆਜ਼ ਦੀ ਖੱਟੀ ਮਿੱਠੀ ਚਟਨੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।